ਸਾਈਡਾਂ ਨੋਟ ਕਰੋ, ਮੇਰੇ ਖੱਬੇ ਪਾਸੇ ਮਨੌਲੀ ਹੈ ਤੇ ਮੇਰੇ ਸੱਜੇ ਪਾਸੇ shakarpur ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਆਓ ਕਹਿੰਦੇ ਸਮਾਣੇ ਵਾਲਾ ਬਣੀ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਮੁਕਾਬਲਾ ਸ਼ਰਨੇ ਨਾਲ ਹੋਣਾ। ਆਓ ਇੱਕ ਪਾਸੇ ਮਲੂਕ ਅਲੀ ਹੈ, ਪਰ ਨੰਬਰ ਜਿਹੜਾ ਬਣੀ ਸਮਾਣੇ ਵਾਲਾ ਆਪਣੀ ਟੀਮ ਲਈ ਜੋੜ ਗਿਆ। ਆ ਸੰਧੂਆ ਕੈਨੇਡਾ ਦੇ ਕੱਪ ਦਾ ਬੈਸਟ ਬਣ ਕੇ ਆਇਆ, ਛੇੜ ਕਹਾਣੀ।
ਇਹ ਟੋਰਾਂਟੋ ਦੇ ਵਰਲਡ ਕੱਪ 2024 ਦਾ ਬੈਸਟ ਰੇਡਰ, ਕਬੱਡੀ ਦਾ ਉੱਡਣਾ ਸੱਪ ਮੇਰੇ ਵੀਰੋ। ਹੋ ਜਨਾਬ ਮੱਖਣ ਅਲੀ ਦਾ ਭਾਣਜਾ ਆ ਸੈਯਾਦ ਅਲੀ ਸਮੇਂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵੱਧ ਚੁੱਕਾ ਹੈ। ਚਾਰ ਜਾਫੀ ਚੋਂ ਦੇਖਾਂਗੇ ਗੁਰਵਿੰਦਰ ਕਾਂਗੇ ਵਾਲਾ। ਆ ਰੈਂਬੋ ਖੇਡ ਕਬੱਡੀ ਦਾ, ਆ ਰੈਂਬੋ ਖੇਡ ਕਬੱਡੀ ਦਾ, ਆ ਰੈਂਬੋ।
ਏ ਰੈਂਬੋ, ਏ ਰੈਂਬੋ। ਆਓ ਕਹਿੰਦੇ ਪਹਿਲਾ ਜਫਾ ਅੱਜ ਰੈਂਬੋ ਨੇ ਠੋਕਤਾ। ਆਓ ਕਹਿੰਦੇ ਫਰਿਆਦ ਦਾ ਹਰ ਇੱਕ ਜਫਾ ਬਾਈ ਨਿੰਮੇ ਸਰਪੰਚ ਵੱਲੋਂ 10,000 ਰੁਪਏ ਦਾ ਹੋਣਾ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਹੈਪੀ ਮਨੌਲੀ ਵਾਲਾ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਡਬਲ ਟੱਚ ਦਾ ਇਸ਼ਾਰਾ, ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਆ। ਕੰਬਾਈਨਾਂ ਜਿੱਤੀਆਂ ਆਹ ਮੁੰਡੇ ਨੇ ਮੇਰੇ ਵੀਰੋ, ਟਰੈਕਟਰ ਜਿੱਤਿਆ, ਇਹਨੇ ਦੁਨੀਆ ਜਿੱਤੀ ਹੈ ਕੌਡੀ ਦੇ ਵਿੱਚ। ਇਹ ਤੁਹਾਡੇ ਸਾਹਮਣੇ ਬੂਰੀਆ ਸੀਸਰ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਇਹਨੇ ਹਾਰਲੇ ਵੀ ਜਿੱਤਿਆ, ਇਹਨੇ ਗੱਡੀ ਵੀ ਜਿੱਤੀ ਹੈ, ਇਹਨੇ ਲੋਕਾਂ ਦੇ ਦਿਲ ਵੀ ਜਿੱਤੇ ਆ ਮੇਰੇ ਵੀਰੋ। ਆਇਆ ਹਰਿਆਣੇ ਕਾ ਛੋਰਾ ਸੀਸਰ ਗਾਂਵ ਕਾ ਬੂਰੀਆ ਮੇਰੇ ਵੀਰੋ, ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰ ਗਿਆ ਹੈ। ਔਰ ਅਗਲੀ ਰੇਡ ਆ ਪੁਆਂਦ ਏਰੀਆ ਦਾ ਮਾਣ, ਕਬੱਡੀ ਦਾ ਵੱਡਾ ਮੱਲ, ਪੰਜਾਬ ਟਾਈਗਰ ਸਪੋਰਟਸ ਕਲੱਬ ਕੈਨੇਡਾ ਦੇ ਲਈ ਇਸ ਸੀਜ਼ਨ 'ਚ ਬਹੁਤ ਤਕੜਾ ਖੇਡਿਆ ਹੈ। ਇਹ ਹੈ ਬਣੀ ਸਮਾਣੇ ਦੀ ਧਰਤੀ ਦਾ ਮੇਰੇ ਮਿੱਤਰੋ। ਹੁਣ ਦੇਖਾਂਗੇ ਫਰਿਆਦ ਮਲੂਕ ਸ਼ਰਨਾ ਡੱਗੋ ਰਮਾਣੇ ਵਾਲਾ ਹੈ ਤੇ ਨੰਬਰ ਮੇਰੇ ਵੀ ਉਸ ਸਮੇਂ ਇੰਦਰਜੀਤ ਬਣੀ ਸਮਾਣੇ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਆਰ ਰਸਾਲੂ ਵਾਲਾ ਗੋਰਾ ਓਏ ਸੰਧੂਆ।
ਤੇ ਥੱਬੇ ਥੱਬੇ ਦੇ
ਹੈਲੋ, ਬਹੁਤ ਬਹੁਤ ਧੰਨਵਾਦ ਹੈ ਸਰਦਾਰ ਇੰਦਰਜੀਤ ਸਿੰਘ ਜੀ ਗਿੱਲ, ਰੂਮੀ ਪਿੰਡ ਕੈਨੇਡਾ ਤੋਂ। ਉਹਨਾਂ ਦਾ ਵੀ ਅੱਜ ਦੇ ਕੱਪ ਲਈ ਬਹੁਤ ਵੱਡਾ ਯੋਗਦਾਨ ਹੈ। ਬਾਈ ਇੰਦਰਜੀਤ ਗਿੱਲ ਤੇ ਨਵੀਂ ਗਿੱਲ ਰੂਮੀ ਪਿੰਡ ਦੇ ਵਿੱਚ ਜੌਨ ਡੀਅਰ ਟਰੈਕਟਰ ਦਿੰਦੇ ਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸੰਧੂਆ ਛੇੜ ਕਹਾਣੀ।
ਤੇ ਆ ਕਹਿੰਦੇ ਗੋਰਾ ਰਸਾਲੂ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਬੱਲੇ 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 ਬੱਲੇ, ਨਹੀਂ ਰੀਸਾਂ। ਨੰਬਰ ਜਿਹੜਾ ਗੋਰੇ ਦਾ ਹੈ। ਚੱਲ ਓਏ ਭਲਵਾਨਾ ਹੈਪੀਆ, ਪਾ ਕਬੱਡੀ। ਫਰਿਆਦ ਸ਼ਕਰਪੁਰੀਆ ਪਰਲੇ ਪਾਸੇ ਹੈ ਤੇ ਮਲੂਕ ਵਰਗੇ ਖੜੇ ਐ ਤੇ ਸ਼ਰਨੇ ਵਰਗੇ ਖੜੇ ਐ। ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ? ਫਾਈਨਲ ਦੇ ਵਿੱਚ ਬੈਟਾਂ ਨੂੰ ਬੁਲਟ ਦਿੱਤੇ ਜਾਣਗੇ। ਉਹ ਖੜਕਾ ਦੜਕਾ, ਇੱਕ ਪਾਸੇ ਸ਼ਕਰਪੁਰੀਆ ਇਨਸਾਨੀ ਚੁੰਬਕ ਹੈ, ਪਰ ਦੂਜੇ ਪਾਸੇ ਹੈਪੀ ਮਨੌਲੀ ਵਾਲਾ। ਉਹ ਟੱਕਰ ਸ਼ੇਰਾਂ ਦੀ। ਉਹ ਨੰਬਰ ਹੈਪੀ ਦੇ ਕਬਜ਼ੇ ਦੇ ਵਿੱਚ ਹੈ। ਆਓ ਚੱਲ, ਕਹਿੰਦੇ ਦਾਦੀ ਕੁੱਟ ਕੁੱਟ ਕੇ ਖਵਾਉਂਦੀ ਇਹਨੂੰ ਚੂਰੀਆਂ। ਇਹ ਕੌਣ ਆ ਉਹ ਸੰਧੂਆ? ਇਹ ਸੀਸਰ ਵਾਲਾ ਭੂਰੀਆ।
ਇਹ ਆ ਸ਼ੀਸ਼ਰ ਵਾਲਾ ਬੂਰੀਆ, ਆ ਸ਼ੀਸ਼ਰ ਵਾਲਾ ਬੂਰੀਆ, ਆ ਕਾਂਗੇ ਵਾਲਾ 911 ਤੇ ਬੂਰੀਆ, 911 ਤੇ ਬੂਰੀਆ, 911 ਤੇ ਬੂਰੀਆ, 911 ਤੇ ਬੂਰੀਆ। ਆ ਸੀਸਰ ਵਾਲਾ, ਆ ਸੀਸਰ ਵਾਲਾ।
ਆਓ ਭਈ ਵਾਹ, ਆਓ ਕਹਿੰਦੇ ਇਹ ਆ ਬੂਰੀਆ, ਦਾਦੀ ਕੁੱਟ ਕੁੱਟ ਕੇ ਖਵਾਉਂਦੀ ਇਹਨੂੰ ਚੂਰੀਆਂ। ਇਹ ਕੌਣ ਹੈ ਸੀਸਰ ਵਾਲਾ ਬੂਰੀਆ? ਇਹ ਕੌਣ ਹੈ ਸੰਧੂਆ ਸੀਸਰ ਵਾਲਾ ਬੂਰੀਆ? ਸਾਹਮਣੇ ਬਣੀ ਸਮਾਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਡੱਗੂ ਰਮਾਣੇ ਦੀ ਧਰਤੀ ਦਾ ਸ਼ਰਨਾ, ਇਹਦਾ ਕੰਮ ਆ ਵੱਡੇ ਵੱਡੇ ਰੇਡਰਾਂ ਨੂੰ ਪੁੱਠੇ ਕਰਨਾ, ਇਹਦਾ ਕੰਮ ਆ ਵੱਡੇ ਵੱਡੇ ਰੇਡਰਾਂ ਨੂੰ ਪੁੱਠੇ ਕਰਨਾ। ਸੰਧੂਆ ਛੇੜ ਕਹਾਣੀ।
ਇਹ ਤੇ ਕਹਿੰਦੇ ਮੇਜਰ ਬਰਾੜ ਭਲੂਰ ਤੇ ਜਲੰਧਰ ਸਿੱਧੂ ਮਾਰ ਕਰਦੇ ਆ ਮੇਰੇ ਵੀਰੋ ਸ਼ਰਨ ਡੱਗੋ ਰਮਾਣੇ ਵਾਲਾ। ਉਧਰ ਇੰਦਰਜੀਤ ਗਿੱਲ ਰੂਮੀ ਪਿੰਡ ਵਾਲਾ, Gill truck and trailer repair Mississauga Brampton Toronto ਤੋਂ ਲਾਈਵ ਜੁੜਿਆ, ਧੰਨਵਾਦ ਆ ਇੰਦਰਜੀਤ ਗਿੱਲ ਦਾ। ਲਓ ਸਾਹਮਣੇ ਪਈ ਹੋਈ ਰੇਡ, ਚਾਰ ਜਾਫੀ ਤਿਆਰ, ਹੁਣ ਚਾਰਾਂ ਚੋਂ ਆ ਬਾਹਰ ਸਾਲੂ ਵਾਲਿਆ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਿਆ ਆ ਐਸੇ ਪਿੰਡ ਵਾਲਾ ਸੰਧੂਆ।
ਤੇ ਐਸੇ ਪਿੰਡ ਵਾਲਾ, ਇਹਦੇ ਪਿਤਾ ਜੀ ਬਹੁਤ ਤਕੜੀ ਕਬੱਡੀ ਖੇਡੇ ਨੇ 2003 ਤੱਕ ਮੇਰੇ ਵੀਰੋ। ਉਸ ਤੋਂ ਬਾਅਦ ਪੁੱਤ ਨੂੰ ਕਬੱਡੀ ਦੇ ਵਿੱਚ ਵਾੜਿਆ। ਇਹ ਹੈਪੀ ਆ ਮਨੌਲੀ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸੰਧੂਆ ਕੋਲੇ ਦੇ ਹੋਲਾ, ਧੁੰਦ ਆ ਗਈ ਗਰਾਊਂਡ ਦੇ ਵਿੱਚ, ਮੈਥੋਂ ਨੂੰ ਇੱਥੋਂ ਨਹੀਂ ਪਤਾ ਲੱਗਣਾ ਕਿਹਨੇ ਜੱਫਾ ਲਾਤਾ, ਕਿਹੜਾ ਭੱਜ ਗਿਆ, ਪਰ ਆਹ ਤਾਂ ਮਨੌਲੀ ਵਾਲਾ ਹੈਪੀ ਉਹ ਨੰਬਰ ਆਪਣੀ ਟੀਮ ਲਈ ਗੱਡ ਗਿਆ। ਛੇੜ ਕਹਾਣੀ ਸਾਜੀ, ਇਹ ਕਹਿੰਦੇ ਵੱਡੇ ਵੱਡੇ ਮੈਚਾਂ ਦੀ ਬਦਲ ਦਿੰਦਾ ਬਾਜੀ। ਇਹ ਕੌਣ ਹੈ? ਇਹ ਹੈ ਫਰਿਆਦ, ਇਹ ਆ ਫਰਿਆਦ ਦਾ ਭਾਈ ਸ਼ਕਰਪੁਰੀਆ ਸਾਜੀ। ਉਹ ਸੰਧੂਆ ਸ਼ਕਰਪੁਰੀਆ।
ਆਓ ਸਾਜੀ ਆ ਸਕਰਪੁਰੀਆ, ਹਰਪਾਲ ਸਿੰਘ ਜੀ ਲਾਣੇਦਾਰ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ 51,000 ਅੱਜ ਦੇ ਕੱਪ ਲਈ ਹਰਪਾਲ ਸਿੰਘ ਲਾਣੇਦਾਰ ਦੇ ਪਰਿਵਾਰ ਦਾ ਧੰਨਵਾਦ। ਲਓ ਇੱਕ ਬੰਨੇ ਰੈਂਬੋ, ਦੂਜੇ ਬੰਨੇ ਉੱਡਣਾ ਸੱਪ ਖੇਡ ਕਬੱਡੀ ਦਾ। ਆ ਉੱਡਣਾ ਸੱਪ ਆ ਮੇਰੇ ਪੰਜਾਬੀ ਵੀਰਿਓ, ਇਹ ਸਹਿਜਾਦ ਅਲੀ ਹੈ, ਇਹ ਸਹਿਜਾਦ ਅਲੀ ਹੈ।
ਇਹ ਗੱਲ ਭੋਰਾ ਨਾ ਕਾਪਾ, ਇਹ ਤਾਂ ਕੌਡੀ ਦਾ ਸੰਧੂਆ ਉੜਨਾ ਸੱਪ ਹੈ।
ਇਹ ਬਾਕੀ ਕਹਿੰਦੇ ਉੱਡਣਾ ਸੱਪ ਹੈ।
ਤੇ 2000 ਰੁਪਈਆ ਜੱਸਾ ਸਿਕੰਦਰਪੁਰੀਆ ਆਸਟ੍ਰੇਲੀਆ ਵਾਲਾ ਭਰਾ ਸਾਜੀ ਨੂੰ ਵਿਸ਼ੇਸ਼ ਤੌਰ ਤੇ ਸਤਿਕਾਰ ਕਰਦਾ ਹੈ। ਉਹ ਦੇਖ ਕੋਲੇ ਹੋਈ, ਉਹ ਜੱਫਾ, ਉਹ ਤਕੜਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਧੁੰਦ ਦੇ ਵਿੱਚ ਕੈਮਰੇ ਕਬੱਡੀ 365.com ਦੇ, ਪੰਜਾਬੀ ਲਾਈਵ ਟੀਵੀ ਦੇ। ਉਹ ਸਮਾਣੇ ਵਾਲਾ ਉਹ ਬਾਟਾਂ ਵੜਦਾ ਹੀ ਆਉਂਦਾ ਹੈ, ਸਮਾਣੇ ਵਾਲਾ ਬੜੀ ਬਾਟਾਂ ਵੜਦਾ ਹੀ ਆਉਂਦਾ ਹੈ। ਫੇਰ ਕੌਡੀ ਪੈ ਗਈ ਸਵਰਨਿਆ, ਛੇੜ ਕਹਾਣੀ।
ਆਹ ਰੇਡ ਫੇਰ ਪੈ ਗਈ ਆ, ਰੇਡ ਪੈ ਗਈ ਆ, ਪਵੇ ਵੀ ਕਿਉਂ ਨਾ। ਆਹ ਜੋਰੇ ਪ੍ਰਧਾਨ ਅੱਧੀ ਯਾਦ ਅੱਜ ਸਾਡੇ ਭਰਾ ਦੀ ਨਿਰਭੈ ਸਿੰਘ ਦਾ ਕੱਪ ਹੈ। ਆ ਕਾਂਗੇ ਵਾਲਾ ਕਾਲਾ ਤੇ ਕਮਲਜੀਤ ਮਾਨਕਪੁਰੀਆ ਨਵੀਂ ਕਾਂਗੇ ਵਾਲਿਆ 5000 ਇੱਕ ਜੱਫੇ ਦਾ।
ਏ ਬਈ ਵਾਹ, ਸਰਜੀਤ ਕਕਰਾਲੀ ਬਾਈ ਨੇ ਪਹਿਲਾਂ ਆਖਿਆ ਸੀ ਮੈਚ ਸ਼ੁਰੂ ਹੋਣ ਤੋਂ ਕਿ 7 ਵਜੇ ਧੁੰਦ ਨੇ ਘੇਰ ਲੈਣਾ ਹੈ। ਬਾਈ ਦੀਆਂ ਗੱਲਾਂ ਸਹੀ ਨੇ। ਆਖਿਆ ਸੀ ਆਪਾਂ ਟਾਈਮ ਨਾਲ ਨਿਬੇੜ ਲਈਏ, ਪਰ ਥੋੜਾ ਜਿਹਾ ਆਪਾਂ ਲੇਟ ਜ਼ਰੂਰ ਹੋ ਗਏ। ਮੈਚ ਤਕੜੇ ਨੇ, ਆ ਜਾਓ ਸੀਸ ਵਰਨਿਆ।
ਲਓ ਹੈਪੀ ਮੇਰੇ ਵੀਰੋ, ਸਮੇਂ ਮਨੌਲੀ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਹੋਇਆ। ਸ਼ਰਨਾ ਸ਼ਰਨਾ ਡੱਗੋ ਰਮਾਣੇ ਵਾਲਾ। ਲਓ ਟੱਕਰ ਸਿਰੇ ਦੀ, ਲਓ ਟੱਕਰ ਸਿਰੇ ਦੀ। ਇੱਕ ਬੰਨੇ ਸ਼ਰਨਾ, ਆਓ ਦੂਜੇ ਬੰਨੇ ਹੈਪੀ।
ਸ਼ਰਨੇ ਦੇ
ਹੈਪੀ ਤੇ ਸ਼ਰਨਾ, ਹੈਪੀ ਤੇ ਸ਼ਰਨਾ, ਹੈਪੀ ਤੇ ਸ਼ਰਨਾ, ਹੈਪੀ ਤੇ ਡੱਗੋ ਰਮਾਣੇ ਵਾਲਾ, ਆ ਡੱਗੋ ਰਮਾਣੇ ਵਾਲਾ।
ਤੇ ਏ ਸ਼ਰਨਾ ਆਓ ਡੱਗੂ ਰਮਾਣੇ ਵਾਲਾ ਤੇ 2000 ਜੱਸੇ ਬਾਈ ਭਰਾ ਵੱਲੋਂ, ਸਿਕੰਦਰਪੁਰੀਏ ਵੱਲੋਂ, ਤੇ ਸਾਡਾ ਸ਼ਰਨੇ ਦੇ ਲਈ ਤਿੰਨ ਜੱਫਿਆਂ ਦਾ 31,000, ਕੱਤਿਆ ਕੱਤਿਆ, ਸੌਰੀ, 3100, 3100 ਬਾਈ ਜਤਿੰਦਰ ਕੈਨੇਡਾ, ਬਾਈ ਜਸਪ੍ਰੀਤ ਕੈਨੇਡਾ, ਬਾਈ ਬੱਬੂ ਮਨੌਲੀ, 3100 ਰੁਪਿਆ ਤਿੰਨ ਜੱਫੇ ਦਾ, ਇੱਕ ਲੱਗ ਗਿਆ, ਦੋ ਬਾਕੀ ਆ। ਛੇੜ ਕਹਾਣੀ ਸਵਾਨਿਆ।
ਲਓ ਸਾਹਮਣੇ ਬੂਰੀਆ ਮੇਰੇ ਵੀਰੋ, ਸੀਸਰ ਵਾਲਾ ਫੇਰ ਕਬੱਡੀ ਪਾ ਰਿਹਾ ਔਰ ਰੈਂਬੋ ਖੇਡ ਕਬੱਡੀ ਦਾ ਤੇ ਨੰਬਰ ਕਿਰੇ ਬੂਰੀਆ। ਉਹ ਤਾਂ ਡਾਕਟਰ ਰਣਜੀਤ ਨੱਤ ਭੱਜਾ ਭੱਜਾ ਸੰਧੂਆ ਬੜੀ ਖੁਸ਼ੀ ਨਾਲ ਆਖਿਆ ਕਿ ਅੱਜ ਦੇ ਆਪਣੇ ਕਬੱਡੀ ਕੱਪ ਨੂੰ 1 ਲੱਖ ਬੰਦਾ ਲਾਈਵ ਦੇਖ ਰਿਹਾ, 1 ਲੱਖ ਬੰਦਾ ਲਾਈਵ ਦੇਖ ਰਿਹਾ, ਧੰਨਵਾਦ ਹੈ। ਪਰ ਧੁੰਦ।
ਸਾਡੇ ਕੋਰੋ ਪੰਜ ਹੀ ਕਹਿੰਦੇ ਨੇ ਹੈਪੀ ਜਿੰਨੇ ਨੰਬਰ ਲਊ 5-500। ਸਾਹਮਣੇ ਬਣੀ ਸਮਾਣੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵਧਿਆ ਹੋਇਆ। ਓ ਓ ਖੜਕਾ ਦੜਕਾ, ਬੱਲੇ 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 ਭੱਜ। ਇੱਕ ਪਾਸੇ ਮਲੂਕ ਹੈ, ਸਮਾਣੇ ਵਾਲਾ ਕਿੱਥੇ ਰੁਕਦਾ ਹੈ? ਅੱਜ ਦਾ ਏਰੀਆ ਹੈ, ਅੱਜ ਦਾ ਏਰੀਆ ਹੈ। ਇਹ ਤਾਂ ਪੱਕਾ ਫੈਨ, ਇਹ ਤਾਂ ਪੱਕਾ ਕੱਟੜ ਫੈਨ ਪ੍ਰਮਾਤਮਾ ਦੇ ਭਾਣੇ ਦਾ।
ਅੱਜ ਤੇ ਏਰੀਆ
ਇਹ ਕੌਣ ਆ? ਉਹ ਸੰਧੂਆ ਬਣੀ ਆ ਸਮਾਣੇ ਦਾ। ਛੇੜ ਕਹਾਣੀ।
ਆਓ ਬਣੀ ਆ ਸਮਾਣੇ ਦਾ ਰਸਾਲੂ ਵਾਲਾ ਗੋਰਾ। ਉਧਰ ਗੁਰਵਿੰਦਰ ਕਾਂਗੇ ਵਾਲਿਆ 5000 ਲੱਗਾ ਭਰਾਵਾਂ ਵੱਲੋਂ। ਲਾਡ ਜੌਲ ਆਸਟ੍ਰੇਲੀਆ, ਰਿੱਕੀ ਦਿਓਲ, ਲੱਕੀ ਸਾਬਰਾ ਅਮਰੀਕਾ ਵਾਲਾ ਮਾਣ ਕਰਦਾ, ਉਹਨਾਂ ਦੀ ਬਦੌਲਤ ਆਸਟ੍ਰੇਲੀਆ ਖੇਡਣਾ ਕਾਂਗੇ ਵਾਲੇ ਨੇ। ਲਾਡ ਜੌਲ, ਰਿੱਕੀ ਦਿਓਲ, ਲੱਕੀ ਸਾਬਰਾ USA, ਧੰਨਵਾਦ ਹੈ।
ਤੇ ਉਧਰੋਂ ਸ਼ਰਨੇ ਦੇ ਤਿੰਨ ਜੱਫੇ, ਇੱਕ ਲੱਗ ਗਿਆ, ਦੋ ਬਾਕੀ ਆ। ਜਤਿੰਦਰ ਕੈਨੇਡਾ, ਜਸਪ੍ਰੀਤ ਕੈਨੇਡਾ, ਬੱਬੂ ਮਨੌਲੀ, ਉਹਨਾਂ ਵੱਲੋਂ 3100 ਰੁਪਏ ਦੇ ਹੋਣਗੇ। ਭਲਮਾਨ ਦਵਿੰਦਰ ਕਬੱਡੀ ਪਾਉਣ ਦੀ ਤਿਆਰੀ ਦੇ ਵਿੱਚ ਹੈ, ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ, ਸਮਾਂ ਦੱਸੂਗਾ। ਇੱਕ ਪਾਸੇ ਸ਼ਰਨਾ ਤੇ ਦੂਜੇ ਪਾਸੇ ਭੱਜ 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 ਓਏ ਮੁੰਡਿਆ। ਆ ਕਾਂਗੇ ਵਾਲਿਆ ਮੁੰਡਾ ਨੰਬਰ ਲੈ ਆਇਆ। ਕਾਂਗੇ ਵਾਲਾ ਗੁਰਵਿੰਦਰ ਫਿਕਰ ਕਰਦਾ ਸੀ ਥੋੜਾ ਥੋੜਾ ਕਿ ਧੁੰਦ ਦੇ ਵਿੱਚ ਕਿਤੇ ਉਲਝ ਨਾ ਜਾਵੇ।
ਥੋੜਾ ਥੋੜਾ ਫਿਕਰ ਕੀਤਾ ਕਾਂਗੇ ਵਾਲੇ ਨੇ, ਪਰ ਮੁੰਡਾ ਨੰਬਰ ਚੋਟੀ ਦਾ ਲੈ ਕੇ ਆਇਆ ਹੈ, ਜਿੱਥੇ ਨੰਬਰ ਦੀ ਲੋੜ ਤੀ ਆਹ ਕਦੇ ਮਨੌਲੀ ਨੂੰ ਮੁੰਡੇ ਨੇ ਉੱਥੋਂ ਨੰਬਰ ਲੈ ਕੇ ਦਿੱਤਾ ਹੈ।
ਸਾਡੇ ਹੈਲੋ, ਸਾਡੇ ਮਹਿੰਦਰ ਆਸਟ੍ਰੇਲੀਆ, ਬਾਈ ਜੱਸਾ ਸੰਗਤਪੁਰੀ ਆਸਟ੍ਰੇਲੀਆ, ਫਰਿਆਦ ਦਾ ਇੱਕ ਜੱਫਾ 3000 ਦਾ।
ਕਹਿੰਦੇ ਬੂਰੀਆ ਸੀਸਰ ਵਾਲਾ ਮੇਰੇ ਵੀਰੋ, ਫੇਰ ਇਸ ਸਮੇਂ ਵਧਿਆ ਹੋਇਆ ਇੱਕ ਚੋਟੀ ਦਾ semi final match ਆ manauli ਦੇ ਕੱਪ ਦਾ ਚੱਲਦਾ ਮੇਰੇ ਪੰਜਾਬੀ ਵੀਰੋ।
ਸਾਡੇ ਸ਼ਰਨੇ ਮਾਸਟਰ ਅਮਰਿੰਦਰ ਸਿੰਘ ਜੀ, ਉਹ ਕਹਿੰਦੇ ਨੇ ਜੇ manauli ਦੀ ਟੀਮ ਫਸਟ ਆਉਂਦੀ ਹੈ ਤਾਂ 1 ਲੱਖ ਰੁਪਈਆ ਉਹਨਾਂ ਵੱਲੋਂ ਦਿੱਤਾ ਜਾਊ। ਤਾੜੀ ਮਾਰ ਦਿਓ। ਮਾਸਟਰ ਜੀ ਕਹਿੰਦੇ 1 ਲੱਖ ਰੁਪਈਆ। ਤੇ ਗੌਰਵ ਪੰਚ ਮੰਨਿਓ 500 ਹੈ, ਹੈਪੀ ਨੰਬਰ ਲਊਗਾ। ਸਾਹਮਣੇ ਕਬੱਡੀ ਪਾਉਣ ਦੇ ਲਈ ਹੈਪੀ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ ਫੈਸਲਾ, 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 ਫਰਿਆਦ ਸ਼ਕਰਪੁਰੀਆ। ਬਈ ਵਾਹ, ਤਾਂ ਫੜਾ ਦਿਓ ਤੁਸੀਂ, ਫੜਾ ਦਿਓ ਦੱਸੇ। ਸੰਗਤਪੁਰੀਆ ਕਹਿੰਦਾ ਬਾਈ 3000 ਤੇ 10,000।
ਆ ਜੱਫਾ ਲੱਗ ਗਿਆ ਜੀ,
ਲੈ ਵੀ ਸੰਧੂ ਸਾਹਿਬ, ਦੱਸੀ ਜਾਇਆ ਕਰੋ ਪੁਆਇੰਟ ਕਿੱਧਰਲੇ ਪਾਸੇ, ਕਿਉਂਕਿ ਸਟੇਜ ਤੇ ਕੁਝ ਨਹੀਂ ਦਿਸਦਾ ਹੁਣ।
ਫਰਿਆਦ, ਫਰਿਆਦ,
ਆ ਫਰਿਆਦ ਨੇ ਜੱਫਾ ਲਾਤਾ ਜੀ ਮੇਰੇ ਪੰਜਾਬੀ ਵੀਰੋ। ਹੁਣ ਫਰਿਆਦ ਨੇ ਜੱਫਾ ਲਾਇਆ। ਹੁਣ ਇਧਰੋਂ ਕਬੱਡੀ ਰਸਾਲੂ ਪਿੰਡ ਵਾਲਾ ਗੋਰਾ shakarpur ਵੱਲੋਂ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀਆਂ manauli ਵਾਲੇ ਰੈਂਬੋ ਔਰ ਦੂਸਰੇ ਬੰਨੇ ਦੇਖਾਂਗੇ ਆਹ ਰਸਾਲੂ ਵਾਲਾ ਗੋਰਾ ਭੱਜ ਗਿਆ।
ਏ ਰੈਂਬੋ ਤੇ ਰਸਾਲੂ ਵਾਲਾ ਗੋਰਾ ਭੱਜ ਗਿਆ ਹੈ। ਤੇ ਨਿੰਮੇ ਸਰਪੰਚ ਵੱਲੋਂ ਫਰਿਆਦ ਦਾ ਜੱਫਾ 10,000 ਦਾ, ਬਾਕੀ ਸ਼ਕਰਪੁਰੀਆ ਕੋਈ ਵੀ ਜੱਫਾ ਲਾਊ ਤਾਂ 5000 ਨਿੰਮੇ ਸਰਪੰਚ ਵੱਲੋਂ।
ਹਾਂਜੀ, ਹਰਪਾਲ ਸਿੰਘ ਜੀ ਲਾਣੇਦਾਰ ਉਹਨਾਂ ਵੱਲੋਂ ਘਾਂਗੇ ਵਾਲੇ ਲਈ ਖੁਸ਼ ਹੋ ਕੇ 500 ਦੇ ਮਾਣ ਪੁੱਜਦੇ ਕੀਤੇ ਆ, ਧੰਨਵਾਦ। ਲਓ ਸਾਹਮਣੇ ਕਬੱਡੀ ਪਈ ਹੋਈ ਹੈ, ਦੇਖਦਾ ਕੁਝ ਵੀ ਨਹੀਂ ਹੈ। ਲਓ ਸਾਹਮਣੇ ਚਾਰ ਦੇ,
ਏ ਆ ਸਮਾਣੇ ਵਾਲਾ, ਹੁਣ ਤਾਂ ਇਹ ਵੀ ਨਹੀਂ ਕਹਿ ਸਕਦੇ ਕਿ ਸੰਧੂਆ ਬਾਈ ਨਿਰਭੈ ਔਜਲਾ ਭੰਗੜਾ ਪਾਉਂਦਾ ਫਿਰਦਾ ਹੈ, ਬਾਈ ਮੋਹਨ ਨੱਤ ਭੰਗੜਾ ਪਾਉਂਦਾ ਫਿਰਦਾ ਹੈ, ਬਾਈ ਗੁਰਦੀਪ ਵਿੱਕੀ ਉਰੀ, ਬਾਈ ਗੁਰਪ੍ਰੀਤ ਲਾਣੇਦਾਰ, ਕਿਉਂਕਿ ਸਟੇਜ ਤੇ ਬੈਠੇ ਨੇ ਧੁੰਦ ਪੈਂਦੀ ਆ, ਉਹ ਕਹਿੰਦੇ ਇਸ ਦਾ ਸੁਣਦੇ ਹੀ ਆ ਛੇੜ ਕਹਾਣੀ ਜ਼ਮਾਨਿਆ।
ਲਓ ਸੀਸਰ ਵਾਲਾ ਬੂਰੀਆ ਮੇਰੇ ਵੀਰੋ ਇਸ ਸਮੇਂ ਕਬੱਡੀ ਪਾ ਰਿਹਾ, ਦੇਖਾਂਗੇ ਸੀਸਰ ਕਾ ਬੂਰੀਆ ਕਬੱਡੀ ਦਾ ਪਤਾ ਹੈ, ਨੰਬਰ ਲਿਖੇ ਹਵਾ ਹੋ ਜਾਂਦਾ ਹੈ।
ਸੰਧੂ ਸਾਹਿਬ, ਮੇਰੀ ਬੇਨਤੀ ਹੈ, ਜਿਹੜੇ ਵੀਰ ਕੈਮਰਿਆਂ ਦੇ ਅੱਗੇ ਖੜੇ ਆ manauli ਵਾਲੇ, ਨੋਟ ਕਰਿਓ ਬਾਈ ਵੀ ਕੁਝ ਲਾਈਵ ਵਾਲਿਆਂ ਨੂੰ ਦੇਖ ਲੈਣ ਦਿਓ, ਕਿਉਂਕਿ ਕੈਮਰੇ ਜੇਕਰ ਤੁਹਾਡੇ ਨੰਗੇ ਹੋ ਜਾਣ ਤਾਂ ਥੋੜੇ ਲੋਕੀ ਜਿਹੜੇ ਮੈਚ ਜਿਹੜੇ ਲਾਈਵ ਦੇਖਦੇ ਆ ਉਹ ਵਧੀਆ ਦੇਖ ਲੈਣਗੇ।
ਤੇ ਹਰ ਸਾਡੇ ਹਰਪਾਲ ਸਿੰਘ ਜੀ ਲਾਣੇਦਾਰ 51,000 ਤੇ ਸਮਰੀਤ ਸਿੰਘ ਜੀ ਨੱਤ 11,000। ਕਬੱਡੀ ਪੂਰੇ ਟੂਰਨਾਮੈਂਟ ਲਈ ਬਹੁਤ ਵੱਡਾ ਇਹਨਾਂ ਭਰਾਵਾਂ ਦਾ ਸਹਿਯੋਗ ਹੈ। ਹੈਪੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ ਆ ਬਈ ਵਾਹ,
ਸੰਧੂਆ ਦੱਸੀ ਪੁਆਇੰਟ ਕਿੱਧਰ ਹੈ ਭਾਈ?
ਸਾਡੇ ਜਾਫੀ ਦਾ
ਪੁਆਇੰਟ ਜਾਫੀਆਂ ਦਾ ਜੀ, ਕਿਹੜੇ ਜਾਫੀ ਨੇ ਜੱਫਾ ਲਾਇਆ? ਫਰਿਆਦ ਨੇ ਜੱਫਾ ਲਾਤਾ ਜੀ, ਫਰਿਆਦ ਨੇ ਜੱਫਾ ਲਾਇਆ।
ਫਰਿਆਦ ਸ਼ਕਰਪੁਰੀਏ ਨੇ ਲਾਤਾ।
ਲੰਬੜਦਾਰ ਸਾਹਿਬ, ਆ ਕੈਮਰੇ ਤੋਂ ਬਾਈ ਜੀ ਉਹਨਾਂ ਨੂੰ ਪਿੱਛੇ ਹਟਾ ਦਿਓ, ਧੰਨਵਾਦ ਹੋਵੇਗਾ।
ਸਮਰੀਤ ਸਿੰਘ ਨੱਤ ਲਾਣੇਦਾਰ ਕਾਂਗੇ ਵਾਲੇ ਨੂੰ 500 ਰੁਪਿਆ ਫੜਾ ਦਿਓ ਜੀ ਗੁਰਵਿੰਦਰ।
ਲਓ ਬੂਰੀਆ ਮੇਰੇ ਵੀਰੋ ਆ ਗਿਆ ਹੈ। ਬੂਰੀਆ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ, ਪ੍ਰਗਟ ਹੈ manauli ਵਾਲਾ ਆ ਗੁਰਵਿੰਦਰ ਕਾਂਗੇ ਵਾਲਾ, ਕਾਲਾ ਮਾਨਕਪੁਰੀਆ ਤੇ ਕਮਲਜੀਤ ਵੱਲੋਂ 5000 ਇੱਕ ਜੱਫੇ ਦਾ ਦਿੱਤਾ ਜਾਊ।
ਕਾਂਗੇ ਵਾਲਾ
ਲਓ ਟੱਕਰ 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 ਟੱਕਰ, ਇੱਕ ਬੰਨੇ ਸੀਸਰ ਕਾ ਬੂਰੀਆ ਔਰ ਕਾਂਗੇ ਵਾਲਾ ਜੱਫਾ ਲਾ ਗਿਆ
ਏ ਬਈ ਵਾਹ, ਏ ਬਈ ਵਾਹ, ਏ ਆ। ਕਹਿੰਦੇ ਪਰੀਆਂ 'ਚ ਹੈਲੋ, ਕਹਿੰਦੇ ਪਰੀਆਂ 'ਚ ਬੈਠਾ ਚ ਖੁਸ਼ ਹੁੰਦਾ ਇੰਦਰਾ।
ਕਾਂਗੇ ਵਾਲਾ।
ਇਹ ਕੌਣ ਹੈ? ਇਹ ਤਾਂ ਕਾਂਗੇ ਵਾਲਾ ਸੰਧੂਆ ਗੁਰਵਿੰਦਰ ਹੈ, ਇਹ ਤਾਂ ਕਾਂਗੇ ਵਾਲਾ ਗੁਰਵਿੰਦਰ ਹੈ। ਤੇ ਉਧਰੋਂ
ਮਾਣਕਪੁਰ ਕਲਰ ਦੇ ਕਾਲੇ ਤੇ ਕਮਲਜੀਤ ਵੱਲੋਂ 5-5000 ਰੁਪਇਆ ਘਾਂਗੇ ਵਾਲੇ ਦੇ ਹਰ ਇੱਕ ਜੱਫੇ ਲਈ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ ਕਾਲਾ ਮਾਣਕਪੁਰ ਕਲਰ।
ਹਾਂਜੀ ਮਾਸਟਰ ਅਮਰਿੰਦਰ ਸਿੰਘ ਜੀ ਕਹਿੰਦੇ ਜੇ manauli ਦੀ ਟੀਮ ਜਿੱਤਦੀ ਹੈ 1 ਲੱਖ ਸਾਡੇ ਵੱਲੋਂ, ਕਾਂਗਿਆਂ ਨੂੰ 1000 ਸਰਬਜੀਤ ਸਿੰਘ ਨੰਬਰਦਾਰ ਸਾਹਿਬ ਉਹਨਾਂ ਵੱਲੋਂ ਹੈ। ਧੰਨਵਾਦ।
ਉਹ ਕਹਿੰਦੇ ਸਮਾਣੇ ਵਾਲੇ ਨਾਲ ਟੱਕਰ ਹੈ। ਬੱਲੇ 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 ਬੱਲੇ।
ਜੱਫਾ ਲਾ ਗਿਆ, ਦੱਸਿਓ ਜੀ ਕੀ ਹੈ ਇੱਧਰ, ਸਾਨੂੰ ਤਾਂ ਦਿਖਦਾ ਨਹੀਂ ਕੁਝ।
ਸਦੀਕ ਨੇ ਜੱਫਾ ਲਾਤਾ ਸਾਰਿਆ, ਸਦੀਕ ਨੇ ਜੱਫਾ ਲਾਤਾ, ਕੋਲੇ ਹੋ ਕੇ ਦੇਖਣਾ ਪੈਂਦਾ ਭੱਜ ਕੇ, ਹੁਣ ਜਾਫੀਆਂ ਦੇ ਕੋਲ ਹੀ ਖੜਨਾ ਪਊਗਾ।
ਐਨਕਾਂ ਡਬਲ ਲਾ ਲਓ।
ਆਓ ਸਦੀਕ ਨੇ ਜੱਫਾ ਲਾ ਦਿੱਤਾ ਸ਼ਕਰਪੁਰੀਏ ਦੇ। ਲਵੀ ਰੈਂਬੋ ਕਾਂਗੇ ਵਾਲਾ ਫੜ ਤਿਆਰੀ 2000।
ਸਾਡੇ ਮਹਿੰਦਰ, ਹੈਲੋ, ਸਾਡੇ ਮਹਿੰਦਰਾ ਆਸਟ੍ਰੇਲੀਆ ਤੇ ਜੱਸੇ ਆਸਟ੍ਰੇਲੀਆ ਵੱਲੋਂ ਫਰਿਆਦ ਲਈ 3000 ਰੁਪਏ ਦੇ ਮਾਨ ਸਤਿਕਾਰ ਨੇ ਜੱਫੇ ਦੇ। ਆਓ ਕਹਿੰਦੇ ਸਿਕੰਦਰਪੁਰੀਆ ਜੱਸਾ।
ਬਹੁਤ ਬਹੁਤ ਧੰਨਵਾਦ ਸਿਕੰਦਰਪੁਰੀਏ ਜੱਸੇ ਦਾ ਮੈਲਬਰਨ ਤੋਂ ਵਿਸ਼ੇਸ਼ ਤੌਰ ਤੇ ਪੁੱਜਾ। ਆਓ ਜੀ ਕਬੱਡੀ ਪਾਓ।
ਤੇ ਮੁਕਾਬਲਾ ਜਿਹੜਾ ਸਮਾਪਤ ਹੋ ਗਿਆ।
ਮੈਚ ਸਮਾਪਤ ਹੈ ਸ਼ਕਰਪੁਰ ਦੀ ਟੀਮ।